ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਸਾ ਮਤ ਨਿਰਮਲ ਕਹੀਅਤ ਧੀਰ, ਰਾਮ ਰਸਾਇਣ ਪੀਵਤ ਬੀਰ। ਹਰ ਕੇ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨਾ ਪਾਪ, ਰਾਮ ਰੰਗ ਨਿਰਮਲ ਪਰਤਾਪ। ਸਾਧ ਸੰਗ ਮਿਟ ਜਾਤ ਬਿਕਾਰ, ਸਭ ਤੇ ਊਚ ਇਹੋ ਉਪਕਾਰ। ਪ੍ਰੇਮ ਭਗਤ ਰਾਤੇ ਗੋਪਾਲ, ਨਾਨਕ ਜਾਚੈ ਸਾਧ ਰਵਾਲ। ਪ੍ਰੇਮ ਭਗਤ ਰਾਤੇ ਗੋਪਾਲ, ਨਾਨਕ ਜਾਚੈ ਸਾਧ ਰਵਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਅੱਜ ਦੇ ਸ਼ਬਦ ਵਿੱਚ ਬਖਸ਼ਿਸ਼ ਕਰ ਰਹੇ ਹਨ ਕਿ ਹੇ ਮਨੁੱਖ, ਤੂੰ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਚਰਨਾਂ ਦੀ ਓਟ ਧਾਰਨ ਕਰ। ਹਰ ਕੇ ਚਰਨ ਹਿਰਦੇ ਕਰ ਓਟ। ਚਰਨ ਭਾਵ ਪਰਮੇਸ਼ਰ ਦਾ ਨਾਮ, ਘਰ ਘਰ ਪ੍ਰਣਾਮ ਚਿੱਤ ਚਰਨ ਨਾਮ। ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ, ਉਹਦੀ ਓਟ, ਉਹਦਾ ਸਹਾਰਾ, ਉਹਦਾ ਆਸਰਾ ਜੀਵਨ ਦੇ ਵਿੱਚ ਪ੍ਰਾਪਤ ਕਰ।
ਬਚਨ ਆਪਾਂ ਸਾਰੇ ਪੜ੍ਹਦੇ ਸੁਣਦੇ ਹਾਂ, ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕਾ ਹੈ ਭਗਵਾਨ। ਜਿਸ ਕੇ ਦੀਏ ਰਹੇ ਅਘਾਏ, ਬਹੁਰ ਨਾ ਤ੍ਰਿਸ਼ਨਾ ਲਾਗੇ ਆਏ। ਮਾਰੇ ਰਾਖੇ ਏਕੋ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਕਿਉਂਕਿ ਹਰੇਕ ਬੰਦੇ ਨੂੰ ਓਟ ਚਾਹੀਦਾ, ਹਰੇਕ ਬੰਦੇ ਨੂੰ ਸਹਾਰਾ ਚਾਹੀਦਾ। ਹਰੇਕ ਬੰਦਾ ਛੋਟਾ ਜਿਹੜਾ ਉਹਨੂੰ ਵੱਡੇ ਨੂੰ ਵੱਡੇ ਦਾ ਸਹਾਰਾ ਮੰਗਦਾ, ਉਹਦੀ ਓਟ ਮੰਗਦਾ। ਸਤਿਗੁਰੂ ਇਸ ਗੱਲ ਨੂੰ ਯਾਦ ਕਰਾ ਰਹੇ, ਆਓ ਕਹਿੰਦੇ ਮੈਂ ਤੁਹਾਨੂੰ ਦੱਸਦਾ ਸਭ ਤੋਂ ਵੱਡਾ ਹੈ ਕੌਣ। ਉਸ ਵੱਡੇ ਦੀ ਓਟ ਵਿੱਚ ਆਓ, ਉਹਦੀ ਓਟ ਵਿੱਚ, ਉਹਦੇ ਸਹਾਰੇ, ਉਹਦੇ ਆਸਰੇ ਆਪਣਾ ਜੀਵਨ ਬਤੀਤ ਕਰ। ਹਰ ਕੇ ਚਰਨ ਹਿਰਦੇ ਕਰ ਓਟ, ਤੇ ਹੋਏਗਾ ਕਿ ਜਨਮ ਮਰਨ ਤੇ ਹੋਵਤ ਛੋਟ। ਜਨਮ ਮਰਨ ਦਾ ਜਿਹੜਾ ਚੱਕਰ ਹੈ ਨਾ, ਉਹਦੇ ਤੈਨੂੰ ਛੁਟਕਾਰਾ ਹੋ ਜਾਏਗਾ ਜਦੋਂ ਪਰਮੇਸ਼ਰ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰੇਗਾ। ਕਿਉਂਕਿ ਸਹਾਰਾ ਜਿਹੜਾ ਨਾ, ਆਸਰਾ ਜਿਹੜਾ ਇੱਕੋ ਹੀ ਹੈ। ਜਿੱਦਣ ਅਸੀਂ ਉਹਦੇ ਨਾਲ ਜੁੜ ਜਾਂਦੇ ਹਾਂ, ਕੱਲ੍ਹ ਵੀ ਆਪਾਂ ਵਿਚਾਰ ਕਰ ਰਹੇ ਸੀ, ਜਿੱਦਣ ਇਮਾਨਦਾਰੀ ਦੇ ਨਾਲ ਆਤਮ ਸਮਰਪਣ ਕਰਕੇ ਅਸੀਂ ਸਤਿਗੁਰੂ ਕੋਲ ਆ ਜਾਂਦੇ ਹਾਂ ਤੇ ਪੜ੍ਹਦੇ ਹਾਂ ਨਾ, ਅੰਦਰੋਂ ਪੜ੍ਹਦੇ ਹਾਂ, ਪਾਹੇ ਗਹੇ ਜਬ ਤੇ ਤੁਮਰੇ, ਕਿ ਹੇ ਸਤਿਗੁਰੂ ਜਦੋਂ ਅਸੀਂ ਤੇਰੇ ਚਰਨ ਪਕੜੇ ਆ, ਤਬ ਤੇ ਕੋ ਆਂਖ ਤਰੇ ਨਹੀਂ ਆਨੂੰ। ਸਾਰੇ ਚੰਗੇ ਆ, ਪਰ ਹੁਣ ਮੈਨੂੰ ਦੂਸਰਾ ਨਹੀਂ ਦਿਖਦਾ। ਪਾਹੇ ਗਹੇ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨੇ। ਰਾਮ ਰਹੀਮ ਪੁਰਾਣ ਕੁਰਾਨ ਅਨੇਕ ਕਹੇ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਿਹੋ ਸਭ ਤੋਹਿ ਬਖਾਨ। ਫਿਰ ਆਪਾਂ ਪੜ੍ਹਦੇ ਹਾਂ, ਸਗਲ ਦਵਾਰ ਕੋ ਛਾੜ ਕੇ ਗਇਓ ਤੁਹਾਰੋ ਦਵਾਰ। ਕਹਿੰਦੇ ਹੇ ਸਤਿਗੁਰੂ ਮੈਂ ਤੇਰੇ ਚਰਨਾਂ ਨੂੰ ਪਕੜਿਆ। ਠੀਕ ਹੈ, ਜਿਹਨਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ। ਅੱਜ ਹੈਰਾਨਗੀ ਹੁੰਦੀ ਜਦੋਂ ਸਿੱਖ ਉਧਰ ਭਟਕਦਾ ਫਿਰਦਾ ਹੈ। ਆ ਪਾਤਸ਼ਾਹ ਜੀ ਦੇ ਬਚਨ ਪੜ੍ਹੋ ਕਦੇ, ਕਿਉਂਕਿ ਹਿੰਦੂ ਧਰਮ ਜਿਹੜਾ ਹੈ, ਸਨਾਤਨ ਧਰਮ ਜਿਹੜਾ ਹੈ, ਉਹ ਗਣੇਸ਼ ਜੀ ਨੂੰ ਪਹਿਲਾਂ ਮੰਨਦਾ ਹੈ।
ਸਭ ਤੋਂ ਪਹਿਲੇ ਪ੍ਰਥਮ ਉਹਨੂੰ ਮੰਨਦਾ ਹੈ। ਪਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਮੈਂ ਨਾ ਪ੍ਰਿਥਮੈ ਗਣੇਸ਼ੰਗ ਮਨਾਉ, ਕਿਸ਼ਨ ਬਿਸ਼ਨ ਕਬੂ ਨਾ ਧਿਆਉ। ਕਾਨ ਸੁਣੇ ਪਹਿਚਾਨ ਨਾ ਤਿਨ ਕੋ, ਲਿਵ ਲਾਗੀ ਮੋਰੀ ਪ੍ਰਭ ਚਰਨ। ਤੁਮੈ ਛਾਡ ਕੋਈ ਅਵਰ ਨਾ ਧਿਆਉ, ਜੋ ਵਰ ਚਾਹੂੰ ਸੋ ਤੁਮ ਤੇ ਪਾਉ। ਸਿੱਖ ਦੀ ਓਟ ਜਿਹੜੀ ਹੈ, ਸਿੱਖ ਦਾ ਸਹਾਰਾ ਜਿਹੜਾ ਹੈ, ਉਹ ਅਕਾਲ ਪੁਰਖ ਪਰਮੇਸ਼ਰ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰਨਾ। ਇਸ ਸਿਧਾਂਤ ਦੇ ਉੱਪਰ ਸਿੱਖ ਜਿਹੜਾ ਆਪਣਾ ਜੀਵਨ ਬਤੀਤ ਕਰਦਾ ਹੈ। ਸਤਿਗੁਰੂ ਕਹਿੰਦੇ ਜਦੋਂ ਜੁੜੋਗੇ ਨਾ, ਫਿਰ ਪ੍ਰਾਪਤੀ ਹੋਏਗੀ। ਜਦੋਂ ਉਹਦੀ ਓਟ ਲਓਗੇ, ਹਰ ਕੇ ਚਰਨ ਹਿਰਦੇ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਪਹਿਲੀ ਆਰੰਭ ਦੇ ਵਿੱਚ ਸਤਿਗੁਰ ਕਹਿੰਦੇ, ਸਾ ਮਤ ਨਿਰਮਲ ਕਹੀਅਤ ਧੀਰ। ਉਹ ਜਿਹੜੀ ਅਕਲ ਹੈ ਨਾ, ਪਵਿੱਤਰ ਹੋ ਜਾਏਗੀ। ਜਿਹੜੀ ਸਾਡੀ ਸੋਚ ਹੈ, ਸਾਡੀ ਮੱਤ ਜਿਹੜੀ ਹੈ, ਉਹ ਧੀਰਜ ਵਾਲੀ ਹੋ ਜਾਏਗੀ, ਭਟਕਣ ਦੇ ਵਿੱਚ ਨਹੀਂ ਹੋਏਗੀ। ਸਾ ਮਤ ਨਿਰਮਲ ਕਹੀਅਤ ਧੀਰ। ਹੁਣ ਮਤ ਸ਼ਬਦ ਤਿੰਨ ਤਰ੍ਹਾਂ ਹੁੰਦਾ ਬਾਣੀ ਦੇ ਵਿੱਚ। ਜਿੱਦਾਂ ਇੱਕ ਤਾਂ ਆਪਾਂ ਦਰਸ਼ਨ ਕਰ ਰਹੇ ਹਾਂ ਮੰਮਾ ਤੱਤੇ ਨੂੰ ਸਿਹਾਰੀ, ਇੱਕ ਆਉਂਦਾ ਮੰਮਾ ਤੱਤੇ ਨੂੰ ਔਂਕੜ, ਇੱਕ ਆਉਂਦਾ ਮੰਮਾ ਤੱਤਾ। ਹੁਣ ਜਿੱਥੇ ਤੱਤੇ ਨੂੰ ਔਂਕੜ ਆਉਂਦਾ ਹੈ, ਉੱਥੇ ਆਪਾਂ ਜਦੋਂ ਪੜ੍ਹਦੇ ਹਾਂ, ਆ ਸਤਿਗੁਰੂ ਜੀ ਦਾ ਸ਼ਬਦ ਆਉਂਦਾ ਹੈ ਨਾ, ਮਤ ਦੇਖ ਭੂਲਾਂ ਵਿਸਰੇ ਤੇਰਾ ਚਿੱਤ ਨਾ ਆਵੇ, ਮਤਾ ਕਿ ਮੈਨੂੰ ਭੁੱਲ ਜਾਏ। ਜਿੱਥੇ ਮੰਮਾ ਤੱਤਾ ਹੁੰਦਾ, ਤੱਤਾ ਮੁਕਤਾ ਹੁੰਦਾ, ਕਿ ਉੱਥੇ ਮਤਾ ਮਤਾਂਤਰਾਂ ਦੀ ਗੱਲ ਕੀਤੀ। ਸਤਿਗੁਰੂ ਕਹਿੰਦੇ ਸਾ ਮਤ ਨਿਰਮਲ, ਉਹ ਅਕਲ ਨਿਰਮਲ ਹੋ ਜਾਂਦੀ। ਕਹੀਅਤ ਧੀਰ ਰਾਮ ਰਸਾਇਣ ਪੀਵਤ ਬੀਰ। ਇੱਕ ਹੁੰਦਾ ਬੀਰ ਵਾਵੇ ਦੇ ਨਾਲ ਹੁੰਦਾ, ਇੱਥੇ ਬੱਬੇ ਦੇ ਨਾਲ, ਪਰ ਅਰਥ ਜਿਹੜਾ ਇਹਦਾ ਵੀਰ ਕੀਤਾ, ਭਰਾ ਕੀਤਾ। ਕਿਉਂਕਿ ਕਈ ਇਲਾਕਿਆਂ ਦੀ ਜਿਹੜੀ ਬੋਲੀ ਆ, ਅੱਜ ਵੀ ਜਿੱਦਾਂ ਪੰਜਾਬ ਚਲੇ ਜਾਓ, ਅਲੱਗ-ਅਲੱਗ ਬੋਲੀ ਹੈ। ਮਾਝੇ ਦੀ ਅਲੱਗ ਹੈ, ਦੁਆਬੇ ਦੀ ਅਲੱਗ ਹੈ, ਮਾਲਵੇ ਦੀ ਅਲੱਗ ਹੈ, ਤਿੰਨੇ ਭਾਸ਼ਾ ਅਲੱਗ-ਅਲੱਗ। ਜਿੱਦਾਂ ਹੁਣ ਭਰਾ ਸ਼ਬਦ ਆਇਆ ਨਾ, ਤੇ ਮਾਝੇ ਦੇ ਇਲਾਕੇ ਦੇ ਵਿੱਚ ਉਹਨੂੰ ਭਾਉ, ਉਹਨੂੰ ਬੋਲਦੇ ਆ ਭਰਾ ਜਿਹੜਾ ਹੈ ਉਸ ਨੂੰ ਅਲੱਗ-ਅਲੱਗ ਨਾਵਾਂ ਦੇ ਨਾਲ ਪੁਕਾਰਦੇ। ਬੱਚੇ ਨੂੰ ਫੜ ਲਓ, ਧਿਆਨ ਟੁੱਟ। ਤੇ ਉਹ ਜਿਹੜੇ ਪੜ੍ਹਿਆ ਜਾਂਦਾ ਭਾਊ ਕਹਿੰਦੇ ਆ, ਤੇ ਇੱਧਰ ਦੁਆਬੇ ਦੇ ਵਿੱਚ ਭਾਜੀ ਕਹਿੰਦੇ ਆ, ਤੇ ਇੱਧਰ ਮਾਲਵੇ ਤੇ ਬਾਈ ਜੀ ਕਹਿੰਦੇ ਆ। ਇੱਥੇ ਹੁਣ ਬੱਬੇ ਨਾਲ ਸ਼ਬਦ, ਉੱਥੇ ਵੀਰ ਨੂੰ ਵੀਰ ਕਹਿੰਦੇ, ਤੇ ਅਰਥ ਉਹਦਾ ਇੱਕੋ ਹੀ ਹੈ। ਸਾ ਮਤ ਨਿਰਮਲ ਕਹੀਅਤ ਧੀਰ। ਉਹ ਮਤ ਜਿਹੜੀ ਹੈ, ਉਹ ਅਕਲ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ, ਉਹ ਧੀਰਜ ਵਾਲੀ ਹੋ ਜਾਂਦੀ ਹੈ। ਕਿਹੜੀ ਹੁੰਦੀ ਹੈ? ਕਹਿੰਦੇ ਰਾਮ ਰਸਾਇਣ ਪੀਵਤ ਬੀਰ। ਜਦੋਂ ਪ੍ਰਮਾਤਮਾ ਜਿਹੜਾ ਰਸਾਂ ਦਾ ਘਰ ਹੈ ਨਾ, ਉਹਦੇ ਨਾਮ ਨੂੰ ਪ੍ਰਾਪਤ ਕਰਦਾ ਮੇਰਾ ਭਰਾ, ਰਾਮ ਰਸਾਇਣ ਪੀਵਤ ਬੀਰ, ਹਰ ਕੇ ਚਰਨ ਹਿਰਦੇ ਕਰ ਓਟ। ਸਾ ਮਤ ਹਰ ਕੇ ਚਰਨ ਹਿਰਦੇ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੇ ਨਾ ਪਾਪ। ਉਹ ਕਹਿੰਦੇ ਉਹ ਸਰੀਰ ਪਵਿੱਤਰ ਹੈ ਜਿਹਦੇ ਅੰਦਰ ਪਾਪ ਪੈਦਾ ਨਹੀਂ ਹੁੰਦੇ, ਵਿਕਾਰਾਂ ਤੋਂ ਅਛੋਹ ਜਿਹੜੀ ਜੀਵਨ ਦੇ ਵਿੱਚ ਉਹ ਜੀਵਨ ਬਣ ਜਾਂਦਾ, ਕਾਇਆ ਬਣ ਜਾਂਦੀ। ਮਹਾਰਾਜ ਸਾਨੂੰ ਸਮਝਾਉਂਦੇ ਆ ਬਾਣੀ ਦੇ ਵਿੱਚ ਕਿ ਇਹ ਮਨੁੱਖ ਜਿਹੜਾ ਪਵਿੱਤਰ ਉਸ ਵੇਲੇ ਆ। ਹੁਣ ਕੀ ਹੁੰਦਾ, ਦੋਨੇ ਚੀਜ਼ਾਂ ਨੂੰ ਗੁਰੂ ਅਮਰਦਾਸ ਜੀ ਨੇ ਬਖਸ਼ਿਸ਼ ਕੀਤਾ। ਕਹਿੰਦੇ ਕਈ ਅੰਦਰੋਂ ਮੈਲੇ ਆ ਤੇ ਬਾਹਰੋਂ ਪਵਿੱਤਰ ਧਾਰਮਿਕ ਬਣ ਜਾਂਦੇ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤੇਰੀ ਜਨਮ ਜੋ ਹੈ। ਉਹ ਬਹੁਤ ਵੱਡਾ ਨੁਕਸਾਨ ਕਰਦੇ ਆ। ਉਹ ਧਾਰਮਿਕ ਤੌਰ ਤੇ ਲੋਕਾਂ ਦਾ ਸ਼ੋਸ਼ਣ ਕਰਦੇ ਆ। ਬਾਹਰੀ ਦਿਖਾਵੇ ਦੇ ਤੌਰ ਤੇ ਉਹ ਧਾਰਮਿਕ ਹੈ, ਪਰ ਅੰਦਰ ਸੋਚ ਦੇ ਵਿੱਚ ਹੋਰ ਕੁਝ ਬਸਿਆ। ਸਾਡੀ ਦਿੱਕਤ ਹੈ ਇਹ। ਦਿੱਕਤ ਕੀ ਹੈ ਕਿ ਇੱਕ ਮੈਂ ਕਹਾਣੀ ਸੁਣਾ ਰਿਹਾ ਤੁਹਾਨੂੰ। ਇੱਕ ਨਾ ਪਤੀ ਪਤਨੀ ਸੀ ਤੇ ਪਤੀ ਸ਼ਰਾਬ ਬਹੁਤ ਪੀਂਦਾ ਸੀ ਤੇ ਝਗੜਾ ਸ਼ੁਰੂ ਹੋ ਗਿਆ। ਘਰ ਦੇ ਵਿੱਚ ਕਮੀ ਕੋਈ ਨਹੀਂ ਸੀ, ਪਰ ਇੱਕੋ ਹੀ ਝਗੜਾ ਸੀ ਵੀ ਸ਼ਰਾਬ ਪੀਂਦਾ ਸੀ। ਤੇ ਪਤਨੀ ਕਹਿੰਦੀ ਮੈਂ ਘਰ ਛੱਡ ਕੇ ਜਾ ਰਹੀ, ਮੈਂ ਆਪਣੇ ਪੇਕੇ ਚੱਲੀ, ਜਿੱਦਣ ਤੂੰ ਸ਼ਰਾਬ ਛੱਡ ਦੇਂਗਾ ਤੇ ਉੱਦਣ ਮੈਨੂੰ ਦੱਸ ਦੀਂ, ਮੈਂ ਉੱਦਣ ਵਾਪਸ ਆ ਜਾ। ਬੜਾ ਉਹਨੇ ਐਸ਼ ਕੀਤੀ ਮਹੀਨਾ ਦੋ ਮਹੀਨੇ, ਦੋ ਕੁ ਮਹੀਨੇ ਬਾਅਦ ਉਹਨੂੰ ਫਿਰ ਥੋੜ੍ਹੀ ਸਮਝ ਆਈ। ਫਿਰ ਉਹਨੂੰ ਚਿੱਠੀਆਂ ਭੇਜਣ ਲੱਗ ਗਿਆ, ਫੋਨ ਕਰਨ ਲੱਗ ਗਿਆ, ਮੈਂ ਸ਼ਰਾਬ ਛੱਡ ਦਿੱਤੀ। ਉਹਨੇ ਠੀਕ ਆ ਵੀ ਮੈਂ ਫਲਾਨੇ ਦਿਨ ਪਹੁੰਚ ਜਾਵਾਂਗੀ। ਬੜਾ ਖੁਸ਼ ਹੋਇਆ ਵੀ ਚਲੋ ਸੁਲ੍ਹਾ ਹੋ ਗਈ। ਤੇ ਜਿੱਦਣ ਉਹਨੇ ਆਉਣਾ ਸੀ ਨਾ, ਗੱਡੀ ਉਹਦੀ ਟ੍ਰੇਨ ਆਉਣੀ ਸੀ ਸਵੇਰੇ ਚਾਰ ਵਜੇ। ਉਹਨੇ ਸੋਚਿਆ ਵੀ ਅੱਜ ਤਾਂ ਪੀ ਲਓ, ਕੱਲ੍ਹ ਤੋਂ ਫਿਰ ਬੰਦ ਕਰ ਦਿਆਂਗੇ। ਉਹ ਪੀਣ ਵਾਲਾ ਛੱਡਦਾ ਥੋੜ੍ਹੇ, ਤੇ ਅੱਜ ਪੀ ਲਓ, ਕੱਲ੍ਹ ਛੱਡ ਦਿਆਂਗੇ। ਉਹ ਜਦੋਂ ਪੀਣ ਬੈਠਾ, ਕਿਤੇ ਗਿਆ ਸੀ ਪੀਣ ਵਾਸਤੇ, ਤੇ ਭੁੱਲ ਗਿਆ ਵੀ ਮੈਂ ਘਰ ਵੀ ਜਾਣਾ, ਤੇ ਬੜੀ ਪੀਤੀ। ਤੇ ਜਦੋਂ ਉਹਨੂੰ ਚਾ ਯਾਦ ਆਈ ਪੰਜ ਕੁ ਵਜੇ, ਤੇ ਭੱਜਿਆ ਉੱਠ ਕੇ, ਤੇ ਘਰ ਵਾਲੀ ਆ ਗਈ ਹੋਣੀ, ਚਾਰ ਵੱਜ ਗਏ, ਹੁਣ ਤਾਂ ਪੰਜ ਵੱਜ ਗਏ। ਜਦੋਂ ਪਹੁੰਚਿਆ ਤੇ ਸ਼ਾਰਟਕੱਟ ਰਸਤੇ ਜਾ ਰਿਹਾ ਸੀ, ਉਹ ਝਾੜੀਆਂ ਝੂੜੀਆਂ ਸੀ ਤੇ ਮੂੰਹ ਹੱਥ ਪੈਰ ਸਾਰਾ ਕੁਛ ਛਿੱਲ ਹੋ ਗਿਆ। ਜਾ ਕੇ ਉਹਨੇ ਦੇਖਿਆ ਘਰ ਵਾਲੀ ਸੁੱਤੀ ਪਈ, ਦੂਸਰੇ ਕਮਰੇ ਜਾ ਕੇ ਸੌਂ ਗਿਆ। ਨੌ ਕੁ ਵਜੇ ਉਹਨੇ ਉਠਾਇਆ ਤੇ ਕਹਿੰਦੀ ਅੱਜ ਫੇਰ ਸ਼ਰਾਬ ਪੀਤੀ ਹੈ, ਤੂੰ ਵਾਅਦਾ ਕੀਤਾ ਸੀ ਵੀ ਮੈਂ ਸ਼ਰਾਬ ਛੱਡ ਦਿੱਤੀ, ਮੈਂ ਪੀਂਦਾ ਨਹੀਂ, ਅੱਜ ਫੇਰ ਪੀ ਕੇ ਆਇਆ? ਕਹਿੰਦਾ ਨਹੀਂ, ਆ ਤੇਰੇ ਚਿਹਰੇ ਤੇ ਝਰੀਟਾਂ ਲੱਗੀਆਂ, ਸੱਟਾਂ ਲੱਗੀਆਂ। ਕਹਿਣ ਲੱਗਾ ਨਹੀਂ, ਇਹ ਤਾਂ ਬਹੁਤ ਦਿਨ ਹੋ ਗਏ। ਕਹਿਣ ਲੱਗੀ ਹਾਂ ਮੈਂ ਤੈਨੂੰ ਦੱਸਦੀ। ਉਹਨੂੰ ਬਾਥਰੂਮ 'ਚ ਲੈ ਗਈ, ਕਿਉਂਕਿ ਜਦੋਂ ਰਾਤੀ ਆਇਆ ਨਾ, ਜਦੋਂ ਆਇਆ ਸਵੇਰੇ ਛੇ ਵਜੇ ਪੰਜ ਵਜੇ ਆਇਆ, ਤੇ ਉਹਨੇ ਸੋਚਿਆ ਵੀ ਮੈਂ ਜਿੱਥੇ ਜਿੱਥੇ ਮੇਰੇ ਸੱਟਾਂ ਲੱਗੀਆਂ ਤੇ ਮੈਂ ਪੱਟੀਆਂ ਲਾ ਲੈਂਦਾ। ਉਹਨੇ ਪੱਟੀਆਂ ਆਪਣੇ ਮੂੰਹ ਤੇ ਨਹੀਂ ਲਾਈਆਂ, ਪੱਟੀਆਂ ਸ਼ੀਸ਼ੇ ਤੇ ਲਾਈਆਂ ਹੋਈਆਂ ਸੀ। ਜਿੱਥੇ ਜਿੱਥੇ ਉਹਦੇ ਸੱਟ ਲੱਗੀ ਤੇ ਸ਼ੀਸ਼ੇ ਨੂੰ ਪੱਟੀਆਂ ਕਰ ਦਿੱਤੀ। ਕਹਿੰਦੀ ਮੈਨੂੰ ਇਹ ਸਬੂਤ ਆ ਵੀ ਤੂੰ ਸ਼ਰਾਬ ਪੀ ਨਹੀਂ, ਸ਼ਰਾਬ ਪੀਤੀ ਸੀ, ਵੀ ਤੈਨੂੰ ਇਹ ਨਹੀਂ ਪਤਾ ਵੀ ਚਿਹਰੇ ਤੇ ਪੱਟੀ ਲਾਉਣੀ ਆ ਜਾਂ ਸ਼ੀਸ਼ੇ ਤੇ। ਇਹ ਦਿੱਕਤ ਸਾਡੀ ਆ, ਅਸੀਂ ਆਪ ਨਹੀਂ ਸੁਧਰਨਾ ਚਾਹੁੰਦੇ ਤੇ ਦੂਸਰੇ ਨੂੰ ਸੁਧਾਰਨਾ ਚਾਹੁੰਦੇ, ਇਹ ਦਿੱਕਤ ਹੈ। ਤੇ ਮਹਾਰਾਜ ਕਹਿੰਦੇ ਇੱਦਾਂ ਦੇ ਲੋਕ ਆ ਸੰਸਾਰ ਦੇ ਵਿੱਚ, ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ ਤੇ ਨਹੀਂ ਜਨਮ ਜੂਏ ਹਾਰੇ। ਪਰ ਗੱਲ ਉਦਣ ਬਣਨੀ ਆ, ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਉਹ ਸਤਿਗੁਰੂ ਦੀ ਦੱਸੀ ਹੋਈ ਕਾਰ ਕਰਦਾ। ਫਿਰ ਕੀ ਹੁੰਦਾ, ਜਦੋਂ ਆਪਾਂ ਗੁਰੂ ਦੀ ਗੱਲ ਮੰਨ ਲੈਂਦੇ ਹਾਂ ਨਾ, ਫਿਰ ਇਹ ਵਿਕਾਰ ਨੇੜੇ ਨਹੀਂ ਆਉਂਦੇ। ਕੂੜ ਕੀ ਸੋਏ, ਸੋਏ ਮਤਲਬ ਆਵਾਜ਼, ਆਹ ਜਿਹੜੀਆਂ ਭੈੜੀਆਂ ਚੀਜ਼ਾਂ ਤਾਂ ਸਾਡੇ ਕੋਲੇ ਨਹੀਂ ਆਉਂਦੀਆਂ, ਸਾਨੂੰ ਆਵਾਜ਼ ਹੀ ਨਹੀਂ ਆਉਂਦੀ। ਕੂੜ ਕੀ ਸੋਏ ਪਹੁੰਚੇ ਨਾਹੀ, ਮਨਸਾ ਸੱਚ ਸਮਾਣੀ, ਸੱਚ ਅਲਖ ਬਡਾਣੀ ਤਾਂ ਕੀ ਗਤ ਕਹੀ ਨਾ ਜਾਏ। ਮਹਾਰਾਜ ਕਹਿੰਦੇ ਉਹ ਪ੍ਰਮਾਤਮਾ ਕਿਰਪਾ ਕਰਦਾ, ਪ੍ਰਮਾਤਮਾ ਬਖਸ਼ਿਸ਼ ਕਰਦਾ। ਨਾਲੇ ਵੀ ਕਹਿੰਦੇ ਕਹਿੰਦੇ ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ, ਕਹੇ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਉਹਨਾਂ ਦੇ ਨਾਲ ਹੈ ਪ੍ਰਮਾਤਮਾ, ਤੇ ਉਹ ਨਿਰਮਲ ਅੰਦਰੋਂ ਬਾਹਰੋਂ ਨਿਰਮਲ ਹੋ ਜਾਂਦੇ ਆ। ਸੋ ਤਾਂ ਨਿਰਮਲ ਜਿਤ ਉਪਜੇ ਨਾ ਪਾਪ। ਹੁਣ ਇੱਕ ਹੁੰਦਾ ਪਾਪ ਤੇ ਇੱਕ ਹੁੰਦਾ ਅਪਰਾਧ।
ਅਪਰਾਧ ਹੁੰਦਾ ਤੇ ਉਹ ਕ੍ਰਾਈਮ ਹੁੰਦਾ ਕਰਦਾ ਤੇ ਬੰਦਾ ਫੜਿਆ ਜਾਂਦਾ। ਤੇ ਪਾਪ ਪਤਾ ਨਹੀਂ ਕਿੰਨਾ ਕੁ ਬੰਦਾ ਕਿਸੇ ਦਾ ਬੁਰਾ ਸੋਚਦਾ, ਮਹਾਰਾਜ ਕਹਿੰਦੇ ਪਰ ਉਹਨੂੰ ਚੰਗਾ ਲੱਗਦਾ। ਪਾਪ ਬੁਰਾ ਪਾਪੀ ਕੋ ਪਿਆਰਾ, ਪਰ ਉਹਨੂੰ ਬੜਾ ਚੰਗਾ ਲੱਗਦਾ, ਉਹ ਕਰਦਾ ਹੀ ਜਾਂਦਾ ਅੰਦਰੋਂ, ਪਾਪ ਸੋਚਦਾ ਹੈ, ਬੁਰਾ ਸੋਚਦਾ ਹੈ, ਪਰ ਉਹ ਨਿਰਮਲ ਪਵਿੱਤਰ ਹੋ ਜਾਂਦਾ ਜੀਵਨ। ਸੋ ਤਾਂ ਨਿਰਮਲ ਜਿਤ ਉਪਜੇ ਨਾ ਪਾਪ, ਰਾਮ ਰੰਗ ਨਿਰਮਲ ਪ੍ਰਤਾਪ। ਉਹ ਪ੍ਰਮਾਤਮਾ ਦੇ ਪਰਮੇਸ਼ਰ ਦੇ ਪਿਆਰ ਦੇ ਵਿੱਚ ਨਿਰਮਲ ਹੋ ਜਾਂਦਾ ਤੇ ਉਹਦਾ ਜਿਹੜਾ ਜੀਵਨ ਹੈ ਨਾ ਪ੍ਰਭਾਵਸ਼ਾਲੀ ਬਣ ਜਾਂਦਾ, ਕਿਸੇ ਤੇ ਪ੍ਰਭਾਵ ਉਹਦਾ ਜੀਵਨ ਪਾ ਦਿੰਦਾ। ਪ੍ਰੇਮ ਭਗਤ ਰਾਤੇ ਗੋਪਾਲ, ਤੇ ਉਹ ਪ੍ਰਮਾਤਮਾ ਅਕਾਲ ਪੁਰਖ ਦੇ ਭਗਤੀ ਦੇ ਵਿੱਚ ਰਤਿਆ ਜਾਂਦਾ। ਰਾਮ ਰੰਗ ਨਿਰਮਲ ਪ੍ਰਤਾਪ, ਸੋ ਤਾਂ ਨਿਰਮਲ ਜਿਤ ਉਪਜੇ ਨਾ ਪਾਪ। ਉਹ ਬੁਰਾ ਸੋਚਦਾ ਨਹੀਂ। ਕੈਂਥਲ ਦਾ ਰਾਜਾ ਹੋਇਆ ਸਾਧ ਸੰਗਤ ਜੀ ਉਦੇ ਸਿੰਘ। ਇਹ ਸਾਡੀਆਂ ਰਿਆਸਤਾਂ ਸੀਗੀਆਂ ਪੰਜਾਬ ਦੇ ਵਿੱਚ, ਨਾਭਾ ਰਿਆਸਤ ਸੀ, ਪਟਿਆਲਾ ਰਿਆਸਤ ਹੈ, ਜੀਂਦ ਰਿਆਸਤ ਹਰਿਆਣੇ ਵਿੱਚ ਚਲੇ ਗਏ, ਕੈਂਥਲ ਵੀ ਹਰਿਆਣੇ ਦੇ ਵਿੱਚ ਹੈ। ਉਹ ਸਿੱਖ ਰਾਜਾ ਸੀ ਉਦੇ ਸਿੰਘ, ਤੇ ਸਾਡੀ ਕੌਮ ਦੇ ਇੱਕ ਵਿਦਵਾਨ ਹੋਏ ਆ ਬਹੁਤ ਵੱਡੇ, ਜਿਨ੍ਹਾਂ ਨੇ ਸੂਰਜ ਪ੍ਰਕਾਸ਼ ਗ੍ਰੰਥ ਲਿਖਿਆ, ਕਵੀ ਸੰਤੋਖ ਸਿੰਘ ਜੀ। ਸਾਰਾ ਇਤਿਹਾਸ ਕਵਿਤਾ ਵਿੱਚ ਲਿਖਿਆ, ਥੋੜ੍ਹਾ ਬਹੁਤਾ ਅਲੱਗ ਚੀਜ਼ਾਂ ਹਨ, ਉਹ ਅਲੱਗ ਚੀਜ਼ ਹੈ, ਪਰ ਉਹਨਾਂ ਦੇ ਜੀਵਨ ਦੇ ਵਿੱਚੋਂ ਜੋ ਸੋਝੀ ਮਿਲਦੀ ਹੈ, ਵਿਦਵਾਨ ਬਹੁਤ ਸਨ ਪਰ ਸਾਡੀ ਕੌਮ ਕਦਰ ਵੀ ਨਹੀਂ ਕਰਦੀ, ਪਰ ਉਹ ਭਰੋਸਾ ਬਹੁਤ ਸੀ ਉਹਨਾਂ ਨੂੰ, ਵਿਸ਼ਵਾਸ ਬਹੁਤ ਸੀ ਅਕਾਲ ਪੁਰਖ ਦੇ ਉੱਪਰ, ਨਿਰਮਲ ਆਤਮਾ ਸੀ। ਸੋ ਤਾਂ ਨਿਰਮਲ ਜਿਤ ਉਪਜੇ ਨਾ ਪਾਪ, ਕਿਸੇ ਦਾ ਬੁਰਾ ਹੀ ਨਹੀਂ ਕਰਨਾ। ਤੇ ਉਹਨਾਂ ਨੇ ਆਪਣੇ ਦਰਬਾਰ ਦੇ ਵਿੱਚ, ਕਿਉਂਕਿ ਵਿਦਵਤਾ ਬਹੁਤ ਸੀ, ਤੇ ਜਦੋਂ ਕੋਈ ਜਦੋਂ ਸਭਾ ਲੱਗਣੀ ਉਹਨਾਂ ਦੀ ਸਲਾਹ ਵੀ ਲੈਣੀ, ਉਹਨਾਂ ਨੇ ਕਵਿਤਾਵਾਂ ਵੀ ਸੁਣਾਉਣੀਆਂ, ਤੇ ਬੜੀ ਉਹਨਾਂ ਦੀ ਜੈ ਜੈਕਾਰ ਹੋਈ। ਤੇ ਇਹਨੂੰ ਸੁਣ ਕੇ ਨਾ ਇੱਕ ਹੰਕਾਰੀ ਜਿਹੜਾ ਇੱਕ ਵਿਦਵਾਨ ਸੀ ਪੰਡਤ, ਉਹ ਰਾਜੇ ਕੋਲ ਇੱਕ ਦਿਨ ਚਲਾ ਗਿਆ, ਰਾਜਾ ਉਦੇ ਸਿੰਘ ਕੋਲ। ਉਹ ਕਹਿਣ ਲੱਗਾ, ਤੁਸੀਂ ਬੜਾ ਸੰਤੋਖ ਸਿੰਘ ਦੀ ਬੜੀ ਤੁਸੀਂ ਤਾਰੀਫ ਕਰਦੇ ਹੋ ਵੀ ਉਹਦੇ ਵਰਗਾ ਕਵੀ ਕੋਈ ਨਹੀਂ ਹੈ, ਮੈਂ ਉਹਦੇ ਨਾਲ ਚਰਚਾ ਕਰਨੀ। ਰਾਜਾ ਉਦੇ ਸਿੰਘ ਕਹਿੰਦਾ ਕੋਈ ਗੱਲ ਨਹੀਂ, ਉਹਨੂੰ ਵੀ ਮਾਣ ਸੀ ਕਵੀ ਸੰਤੋਖ ਸਿੰਘ ਦੇ ਉੱਪਰ, ਕਹਿੰਦੇ ਕੋਈ ਗੱਲ ਨਹੀਂ। ਸੁਨੇਹਾ ਭੇਜਿਆ ਕਵੀ ਸੰਤੋਖ ਸਿੰਘ ਨੂੰ ਵੀ ਕੱਲ੍ਹ ਚਰਚਾ ਹੋਏਗੀ। ਤੇ ਵਿਦਵਾਨ ਪੰਡਤ ਆਇਆ ਤੇ ਆ ਕੇ ਕਵੀ ਸੰਤੋਖ ਸਿੰਘ ਜੀ ਰਾਜਾ ਉਦੇ ਸਿੰਘ ਨੂੰ ਮਿਲਦੇ ਆ ਤੇ ਕਹਿੰਦੇ ਉਹ ਵਿਦਵਾਨ ਜਿਹੜਾ ਆਇਆ ਕਿੱਥੇ ਠਹਿਰਿਆ? ਉਹਨੇ ਦੱਸਿਆ ਵੀ ਫਲਾਨੇ ਰਹਾਇਸ਼ ਦੇ ਵਿੱਚ ਉਹਨੂੰ ਠਹਿਰਾਇਆ। ਰਾਤ ਨੂੰ ਕਵੀ ਸੰਤੋਖ ਸਿੰਘ ਇੱਕ ਦੁਸ਼ਾਲਾ, ਦੋ ਸੋਨੇ ਦੇ ਕੰਗਣ, ਉਹ ਸਮੇਂ ਦੇ ਵਿੱਚ ਪੱਚੀ ਰੁਪਈਏ ਇਕੱਠੇ ਕੀਤੇ ਸਨ ਉਹਨਾਂ ਕੋਲ। ਉਹ ਲੈ ਕੇ ਨਾ ਉਹਦੇ ਕਮਰੇ ਵਿੱਚ ਰਾਤ ਨੂੰ ਚਲੇ ਗਏ। ਉਹਨੂੰ ਕਹਿੰਦੇ, ਭਾਈ ਮੈਂ ਚਰਚਾ ਤੋਂ ਪਹਿਲਾਂ ਹੀ ਆਪਣੀ ਹਾਰ ਮੰਨਦਾ ਤੇ ਆਹ ਤੁਸੀਂ ਰੱਖ ਲਓ ਤੇ ਤੁਸੀਂ ਚਰਚਾ ਨਾ ਕਰਿਓ, ਵਿਚਾਰ ਨਾ ਕਰਿਓ, ਮੈਂ ਨਹੀਂ ਕਰ ਸਕਦਾ। ਉਹਨੇ ਰੱਖ ਲਿਆ, ਪਰ ਉਹ ਲਾਲਚੀ ਵੀ ਸੀ ਤੇ ਸ਼ਰਾਰਤੀ ਵੀ ਸੀ। ਉਹ ਸਿਰੇ ਰਾਜੇ ਕੋਲ ਚਲਾ ਗਿਆ, ਜਿਹੜਾ ਪੰਡਤ ਬ੍ਰਾਹਮਣ ਆਇਆ ਸੀ ਵਿਦਵਾਨ। ਕਹਿਣ ਲੱਗਾ, ਡਰ ਗਿਆ ਤੁਹਾਡਾ ਬੰਦਾ, ਜਿਹਨੂੰ ਤੁਸੀਂ ਬੜੀ ਉਹਦੀ ਤਾਰੀਫ ਕਰਦੇ ਸੀ, ਉਹ ਡਰ ਗਿਆ। ਰਾਜਾ ਉਦੇ ਸਿੰਘ ਨੂੰ ਬੜਾ ਲੱਗਾ, ਰਾਜਾ ਸੀ, ਤੇ ਕਹਿੰਦਾ ਕਵੀ ਸੰਤੋਖ ਸਿੰਘ ਜੀ ਨੂੰ ਬੁਲਾਓ। ਬੁਲਾਇਆ ਗਿਆ। ਕਹਿਣ ਲੱਗੇ ਵੀ ਆਪਾਂ ਜਾਂ ਤੁਸੀਂ ਕੱਲ੍ਹ ਕਹਿ ਦਿੰਦੇ ਤੇ ਮੇਰਾ ਮੇਰੀ ਮਰਜ਼ੀ ਸੀ ਨਾ, ਅਸੀਂ ਚਰਚਾ ਰੱਖਦੇ ਨਹੀਂ ਰੱਖਦੇ, ਤੇ ਤੁਸੀਂ ਕਿਹਾ ਤੇ ਅਸੀਂ ਰੱਖ ਲਈ, ਤੇ ਹੁਣ ਬੈਠੋ। ਕਹਿੰਦੇ ਕੋਈ ਗੱਲ ਨਹੀਂ, ਕਰੋ ਚਰਚਾ। ਹੁਣ ਜਿਸ ਵੇਲੇ ਉਹ ਪੰਡਤ ਵਿਦਵਾਨ ਜਿਹੜਾ ਸੀ ਨਾ ਚਰਚਾ ਕਰਦਾ, ਜਦੋਂ ਗੱਲ ਪੁੱਛਦਾ ਹੈ, ਇੰਨੇ ਵਿਦਵਤਾ ਸੀ ਉਹਨਾਂ ਦੇ ਵਿੱਚ, ਕਵੀ ਸੰਤੋਖ ਸਿੰਘ ਦੇ ਵਿੱਚ, ਉਹਦੀ ਗੱਲ ਦਾ ਜਵਾਬ ਕਵਿਤਾ ਦੇ ਵਿੱਚ ਦੇ ਰਹੇ, ਉਸੇ ਵੇਲੇ ਕਵਿਤਾ ਤਿਆਰ ਕਰ। ਤੇ ਉਹ ਤਾਂ ਦੋ ਤਿੰਨ ਸਵਾਲਾਂ ਤੇ ਹੀ ਬੇਹੋਸ਼ ਹੋ ਗਿਆ, ਪੈਰਾਂ ਤੇ ਪੈ ਗਿਆ ਕਵੀ ਸੰਤੋਖ ਸਿੰਘ। ਤੇ ਉਹਨਾਂ ਨੇ ਆਖਿਆ, ਜਿਹੜਾ ਵਿਦਵਾਨ ਆਇਆ ਸੀ ਨਾ ਪੰਡਤ, ਕਹਿਣ ਲੱਗਾ ਫਿਰ ਤੁਸੀਂ ਰਾਤੀ ਕਿਉਂ ਆਏ ਸੀ? ਕਹਿੰਦਾ ਮੈਂ ਇਸੇ ਕਰਕੇ ਆਇਆ ਸੀ ਵੀ ਮੇਰੇ ਗੁਰੂ ਨੇ ਆਖਿਆ ਵੀ ਕਿਸੇ ਦੇ ਨਾਲ ਇਹ ਕੂੜ ਚਰਚਾ ਕਰਨੀ ਨਹੀਂ ਹੈ, ਤੇ ਇਸ ਕਰਕੇ ਮੈਂ ਆਖਿਆ ਵੀ ਸ਼ਾਇਦ ਤੂੰ ਮੰਨ ਜਾਏਗਾ, ਪਰ ਨਹੀਂ ਮੰਨਿਆ। ਤੇ ਗੁਰੂ ਵਰਤਦਾ, ਤੇ ਜਦੋਂ ਗੁਰੂ ਵਰਤਦਾ ਤੇ ਫਿਰ ਅੱਜ ਸਾਧ ਸੰਗਤ ਦੀ ਮਾਣ ਹੈ ਗੁਰੂ ਗ੍ਰੰਥ ਸਾਹਿਬ ਤੇ। ਕੋਈ ਵੀ ਵਿਦਵਾਨ, ਕੋਈ ਵੀ ਕਿਤੇ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚੋਂ ਕੋਈ ਵੀ ਵਿਸ਼ਾ, ਕੋਈ ਵੀ ਸਬਜੈਕਟ ਦੇ ਉੱਪਰ ਤੁਸੀਂ ਬੋਲ ਸਕਦੇ ਹੋ। ਬਾਣੀ ਦੇ ਵਿੱਚ ਇੰਨੀ ਤਾਕਤ, ਇੰਨੀ ਵੱਡੀ, ਕਦੇ ਵੀ ਅਸੀਂ ਧੋਖਾ ਨਹੀਂ ਖਾ ਸਕਦੇ, ਕਦੇ ਅਸੀਂ ਹਾਰ ਨਹੀਂ ਸਕਦੇ। ਤੇ ਉਹ ਮਹਾਰਾਜ ਦੀ ਐਡੀ ਵੱਡੀ ਰਹਿਮਤ ਹੈ, ਬਾਣੀ ਦੇ ਵਿੱਚ ਸਭ ਕੁਝ ਬਖਸ਼ਿਸ਼ ਕੀਤਾ। ਸਤਿਗੁਰੂ ਕਹਿੰਦੇ ਉਸ ਤਨ ਦੇ ਵਿੱਚ ਪਵਿੱਤਰਤਾ ਹੈ ਤੇ ਉਹਦੇ ਅੰਦਰ ਪਾਪ ਨਹੀਂ ਹੈ, ਤੇ ਉਹ ਫਿਰ ਉਹ ਕਦੇ ਹਾਰਦਾ ਹੀ ਨਹੀਂ ਹੈ। ਸੋ ਤਨ ਨਿਰਮਲ ਜਿਤ ਉਪਜੇ ਨਾ ਪਾਪ, ਰਾਮ ਰੰਗ ਨਿਰਮਲ ਪ੍ਰਤਾਪ। ਉਹ ਰਾਮ ਦੇ ਰੰਗ ਦੇ ਵਿੱਚ, ਪ੍ਰਮਾਤਮਾ ਦੇ ਪਿਆਰ ਦੇ ਵਿੱਚ ਪਵਿੱਤਰ ਹੋ ਜਾਂਦਾ ਤੇ ਉਹਦਾ ਪ੍ਰਤਾਪ ਬਹੁਤ ਹੁੰਦਾ, ਉਹਦੇ ਜੀਵਨ ਦਾ ਪ੍ਰਭਾਵ ਪੈਂਦਾ। ਸਾਧ ਸੰਗ ਮਿਟ ਜਾਤ ਵਿਕਾਰ।
ਤੇ ਜਦੋਂ ਗੁਰੂ ਦਾ ਸੰਗ ਕਰਦੇ ਆ, ਕਹਿੰਦੇ ਜਾਤ ਵਿਕਾਰ, ਜਾਤ ਦਾ ਇੱਥੇ ਅਰਥ ਹੈ ਚਲੇ ਜਾਂਦੇ ਆ, ਵਿਕਾਰ ਖਤਮ ਹੋ ਜਾਂਦੇ ਜਦੋਂ ਆਪਾਂ ਗੁਰੂ ਕੀ ਸੰਗਤ ਕਰਦੇ। ਸਾਧ ਸੰਗ ਮਿਟ ਜਾਤ ਵਿਕਾਰ, ਕਹਿੰਦੇ ਵਿਕਾਰ ਚਲੇ ਜਾਂਦੇ ਆ ਗੁਰੂ ਕਾ ਸੰਗ ਕਰਨ ਦੇ ਨਾਲ। ਇਹ ਤਾਂ ਬਹੁਤ ਵੱਡੀ ਬਖਸ਼ਿਸ਼ ਹੈ, ਬਹੁਤ ਵੱਡੀ ਰਹਿਮਤ ਹੈ ਕਿ ਜਦੋਂ ਅਸੀਂ ਗੁਰੂ ਕੀ ਸੰਗਤ ਕਰਦੇ ਹਾਂ। ਗੁਰੂ ਰਹਿਮਤ ਕਰਦਾ ਹੈ, ਭਾਗਾਂ ਨਾਲ ਮਿਲਦੀ ਹੈ ਗੁਰੂ ਕੀ ਸੰਗਤ ਜਿਹੜੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ ਜੀ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੇ ਊਚ ਇਹੋ ਉਪਕਾਰ। ਇਹ ਪ੍ਰਮਾਤਮਾ ਦਾ ਬਹੁਤ ਵੱਡਾ ਉਪਕਾਰ ਹੈ। ਇਹ ਜਿਹੜੀ ਸੰਗਤ ਕਰਨੀ ਨਾ, ਆਪਣੀ ਸੋਚ ਦੇ ਨਾਲ, ਆਪਣੀ ਸਮਝ ਦੇ ਨਾਲ ਨਹੀਂ ਆਪਾਂ ਕਰ ਸਕਦੇ, ਇਹ ਉਹਦੀ ਕਿਰਪਾ ਨਾਲ ਹੁੰਦੀ ਹੈ। ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੇ। ਆ ਕਿੰਨੀ ਦੁਨੀਆ ਰਹਿੰਦੀ ਹੈ ਤੇ ਨਹੀਂ ਨਹੀਂ ਪ੍ਰਾਪਤ ਕਰ ਸਕਦੇ। ਤੇ ਜਿਹਦੇ ਉੱਪਰ ਪ੍ਰਮਾਤਮਾ ਕਿਰਪਾ ਕਰਦਾ, ਰਹਿਮਤ ਕਰਦਾ, ਤੇ ਸਾਧ ਸੰਗਤ ਤੋਂ ਬਿਨਾਂ ਅੰਦਰ ਸਾਡੇ ਪਿਆਰ ਨਹੀਂ ਪੈਦਾ ਹੋ ਸਕਦਾ, ਪਿਆਰ ਤੋਂ ਬਿਨਾਂ ਭਗਤੀ ਨਹੀਂ ਹੋ ਸਕਦੀ। ਸਾਧ ਸੰਗਤ ਬਿਨ ਭਾਉ ਨਹੀਂ ਉਪਜੇ, ਭਾਵ ਬਿਨ ਭਗਤ ਨਾ ਹੋਏ ਤੇਰੀ। ਮੈਂ ਪਰਸੋਂ ਵੀ ਗੁਰਪੁਰਬ ਵਾਲੇ ਦਿਨ ਬੇਨਤੀ ਕੀਤੀ ਸੀ, ਲੋਕੀ ਇਹ ਸੋਚਦੇ ਆ ਵੀ ਸ਼ਾਇਦ ਅਸੀਂ ਘਰਾਂ ਵਿੱਚ ਪ੍ਰਕਾਸ਼ ਕੀਤੇ ਆ, ਗੁਰਦੁਆਰੇ ਜਾਣ ਦੀ ਕੀ ਲੋੜ ਹੈ। ਨਹੀਂ, ਸੰਗਤ ਤੋਂ ਬਿਨਾਂ ਨਹੀਂ ਕੁਛ ਪ੍ਰਾਪਤ ਹੋਣਾ। ਸਾਧ ਸੰਗਤ ਗੁਰ ਸ਼ਬਦ ਬਿਨ ਦੂਜੀ ਓਟ ਨਹੀਂ ਹੈ ਰਾਈ। ਤੇ ਸੰਗਤ ਵਿੱਚ ਆ ਕੇ ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹ ਪਾਈ, ਨਾ ਕੋ ਵੈਰੀ ਨਹੀਂ ਬਿਗਾਨਾ, ਸਗਲ ਸੰਗ ਹਮ ਕੋ ਬਣਿਆ। ਇੱਥੋਂ ਵਿਕਾਰ ਖਤਮ ਹੋ ਜਾਂਦੇ। ਤੇ ਸਤਿਗੁਰ ਕਹਿੰਦੇ ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੇ ਊਚ ਇਹੋ ਉਪਕਾਰ। ਇਹ ਉਪਕਾਰ ਆ ਪ੍ਰਮਾਤਮਾ ਦਾ ਸਾਡੇ ਉੱਪਰ, ਬਹੁਤ ਵੱਡੀ ਬਖਸ਼ਿਸ਼ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਜਦੋਂ ਵੀ ਆਪਾਂ ਆਈਏ ਸ਼ੁਕਰ ਕਰੀਏ, ਸਤਿਗੁਰੂ ਦਾ ਧੰਨਵਾਦ ਕਰੀਏ, ਸਤਿਗੁਰੂ ਮਹਾਰਾਜ ਤੂੰ ਸਾਨੂੰ ਆਪਣੇ ਕੋਲ ਬੈਠਣ ਦਾ ਸਮਾਂ ਦਿੱਤਾ ਹੈ, ਤੂੰ ਸਾਡੇ ਉੱਪਰ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ। ਤੇ ਉਹ ਆਪ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਜਿਨ੍ਹਾਂ ਦੇ ਅੰਦਰ ਪਰਮਾਤਮਾ ਦਾ ਭਾਵ ਪੈਦਾ ਹੋ ਜਾਂਦਾ, ਜਿਹਦੇ ਅੰਦਰ ਪ੍ਰੇਮ ਪੈਦਾ ਹੋ ਜਾਂਦਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਕਿਉਂਕਿ ਸਾਨੂੰ ਜਿੱਦਣ ਵਿਸ਼ਵਾਸ ਹੋ ਜਾਂਦਾ ਹੈ। ਆ ਗੁਰਪੁਰਬ ਵਾਲੇ ਦਿਨ ਇੱਕ ਸਰੀਰ ਆ ਗਿਆ, ਬਜ਼ੁਰਗ ਹੈ, ਦੂਰੋਂ ਆਉਣਾ ਸੀ ਤੇ ਕਹਿੰਦੇ ਮੈਂ ਨਾ ਅਰਦਾਸ ਕੀਤੀ ਕੋਈ ਮੈਨੂੰ ਮਿਲ ਜਾਏ, ਵੀ ਆਟੋ ਵੀ ਨਹੀਂ ਮਿਲ ਰਹੇ ਸਵੇਰੇ ਤੇ ਗੱਡੀ ਵੀ ਨਹੀਂ ਚਲਾਉਂਦੇ। ਕਹਿੰਦੇ ਬਾਹਰ ਨਿਕਲਿਆ ਤੇ ਬੰਦਾ ਮਿਲਿਆ ਤੇ ਗੁਰਦੁਆਰੇ ਲੈ ਕੇ ਆਇਆ। ਮੈਂ ਕਿਹਾ ਰੋਜ਼ ਅਰਦਾਸ ਕਰ ਲਿਆ ਕਰੋ, ਰੋਜ਼ ਆ ਸਕਦੇ। ਤੇ ਉਹ ਤਾਂ ਦੇਰ ਨਹੀਂ ਕਰਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹਲੋ। ਅਸੀਂ ਸਿਰਫ ਸੋਚਣਾ ਹੈ, ਉਦਮ ਕਰਨਾ, ਬਾਕੀ ਕੰਮ ਸਤਿਗੁਰੂ ਪਰਮੇਸ਼ਰ ਨੇ ਕਰਨਾ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੇ ਊਚ ਇਹੋ ਉਪਕਾਰ। ਪ੍ਰੇਮ ਭਗਤ, ਇੱਥੇ ਭਗਤ ਦਾ ਅਰਥ ਹੈ ਭਗਤੀ, ਪ੍ਰੇਮਾ ਭਗਤੀ ਰਾਤੇ ਗੋਪਾਲ, ਜਿਹੜੇ ਉਹਦੇ ਪ੍ਰੇਮਾ ਭਗਤੀ ਵਿੱਚ ਰਤੇ ਜਾਂਦੇ ਨਾ ਗੋਪਾਲ ਦੀ। ਨਾਨਕ ਜਾਚੈ ਸਾਧ ਰਵਾਲ, ਕਹਿੰਦੇ ਮੈਂ ਆਪਣੇ ਪਰਮੇਸ਼ਰ ਅਕਾਲ ਪੁਰਖ ਦੇ ਪਿਆਰਿਆਂ ਦੀ ਚਰਨ ਧੂੜ ਮੰਗਦਾ। ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ, ਜੋ ਆਪ ਜਪਹਿ ਅਬਰਹਿ ਨਾਮ ਜਪਾਵੇ। ਤੇ ਇੱਕੋ ਹੀ ਗੁਰੂ ਮਹਾਰਾਜ ਨੇ ਬਾਰ-ਬਾਰ ਸਾਨੂੰ ਗੱਲ ਸਮਝਾਈ ਹੈ, ਭਾਈ ਇੱਕ ਦਾ ਆਸਰਾ ਲਓ, ਇੱਕ ਦੀ ਓਟ ਲਓ, ਹਰ ਕੇ ਚਰਨ ਹਿਰਦੇ ਕਰ ਓਟ, ਤੇ ਉਹਦੀ ਓਟ ਲਓਗੇ। ਮੈਂ ਜਿੱਦਾਂ ਪਹਿਲਾਂ ਬੇਨਤੀ ਕਰ ਚੁੱਕਾ, ਸਾਨੂੰ ਕਿਸੇ ਦੇ ਨਾਲ ਵੀ ਕੋਈ ਵੀ ਅਲਰਜੀ ਨਹੀਂ ਹੈ, ਕਿਸੇ ਦੇ ਨਾਲ ਸਾਨੂੰ ਗਿਲਾ ਨਹੀਂ ਹੈ। ਸਾਨੂੰ ਤਾਂ ਸਿਰਫ ਗੁ ਆਪਣੇ ਗੁਰੂ ਤੇ ਭਰੋਸਾ ਹੋਣਾ ਚਾਹੀਦਾ, ਗੁਰੂ ਤੇ ਵਿਸ਼ਵਾਸ ਹੋਣਾ ਚਾਹੀਦਾ। ਪਰ ਜਦੋਂ ਅੱਜ ਜਿੱਥੇ ਦੇਖਦੇ ਹਾਂ, ਆ ਸਿੱਖ ਵੀ ਮੂਰਤੀਆਂ ਚੁੱਕੀ ਫਿਰਦੇ, ਤੇ ਕਦੇ ਬਚਨ ਤਾਂ ਪੜ੍ਹੋ ਗੁਰੂ ਕਲਗੀਧਰ ਪਾਤਸ਼ਾਹ ਦੇ, ਕਹਿੰਦਾ ਮੈਂ ਨਾ ਪ੍ਰਿਥਮੈ ਗਣੇਸ਼ੰਗ ਮਨਾਊ, ਕਿਸ਼ਨ ਬਿਸ਼ਨ ਕਬੂ ਨਾ ਧਿਆਊ, ਕਾਨ ਸੁਣੇ ਪਹਿਚਾਨ ਨਾ ਤਿਨ ਕੋ। ਕਹਿੰਦੇ ਹਾਂ ਕੰਨਾਂ ਨੇ ਸੁਣਿਆ ਤਾਂ ਮੈਂ ਨਹੀਂ ਪਹਿਚਾਣਦਾ। ਤੁਮੇ ਛਾੜ ਕੋਈ ਅਵਰ ਨਾ ਧਿਆਊ, ਜੋ ਵਰ ਚਾਹੂੰ ਸੋ ਤੁਮ ਤੇ ਪਾਊ। ਤੇ ਇਹ ਸਿੱਖੀ ਜਿਹੜੀ ਹੈ ਕੋਈ ਪਹਿਰਾਵੇ ਦਾ ਨਾਮ ਨਹੀਂ ਹੈ। ਸਾਡੀ ਸਿੱਖੀ ਸਾਡੀ ਸੋਚ ਵਿੱਚ, ਸਾਡੇ ਵਿਚਾਰਾਂ ਦੇ ਵਿੱਚ ਆ ਗਈ। ਤੇ ਅਦਨ ਉਦਨ ਅਸੀਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਚਨਾਂ ਤੇ ਪੂਰੇ ਉਤਰ ਸਕਦੇ ਹਾਂ ਜਦੋਂ ਕਮਾਉਣ ਲੱਗ ਗਏ। ਹਰ ਕੇ ਚਰਨ ਹਿਰਦੇ ਕਰ ਓਟ, ਜਨਮ ਮਰਨ ਤੇ ਹੋਵਤ ਛੋਟ ਰਹਾਉ। ਗੁਰੂ ਮਹਾਰਾਜ ਕਿਰਪਾ ਕਰਨ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।